ਆਪਾਂ ਅਕਸਰ ਹੀ ਇਹ ਗੱਲ ਸੁਣਦੇ ਹਾਂ ਕਿ ਬੰਦਾ ਗਲਤੀਆਂ ਦਾ ਪੁਤਲਾ ਹੈ। ਗਲਤੀਆਂ ਬੰਦੇ ਤੋਂ ਹੋ ਜਾਂਦੀਆਂ, ਪਰ ਕਈ ਗਲਤੀਆਂ ਇਹੋ ਜਿਹੀਆਂ ਹੁੰਦੀਆਂ ਕਿ ਜੇਕਰ ਅਸੀਂ ਉਹਨਾਂ ਦਾ ਸੁਧਾਰ ਨਾ ਕਰੀਏ ਤੇ ਬਹੁਤ ਉਹਦਾ ਨਤੀਜਾ ਜਿਹੜਾ ਮਾੜਾ ਹੁੰਦਾ। ਤਾਂ ਅੱਜ ਆਪਾਂ ਗੱਲ ਕਰਾਂਗੇ ਉਹਨਾਂ ਗਲਤੀਆਂ ਬਾਰੇ ਜਿਹੜੀਆਂ ਆਪਾਂ ਸੌਣ ਤੋਂ ਪਹਿਲਾਂ ਅਕਸਰ ਹੀ ਕਰਦੇ ਰਹਿੰਦੇ ਹਾਂ। ਜੇ ਅਸੀਂ ਇਹਨਾਂ ਵਿੱਚ ਸੁਧਾਰ ਨਾ ਕੀਤਾ ਤਾਂ ਇਹਦਾ ਨਤੀਜਾ ਬੜਾ ਮਾੜਾ ਹੋਵੇਗਾ। ਗੁਰਮੁਖ ਪਿਆਰਿਓ, ਤਾਂ ਉਹ 6 ਗਲਤੀਆਂ ਕਿਹੜੀਆਂ ਨੇ ਜਿਹੜੀਆਂ ਅਸੀਂ ਹਰ ਰੋਜ਼ ਦੁਹਰਾਉਂਦੇ ਹਾਂ, ਵਾਰ-ਵਾਰ ਕਰਦੇ ਹਾਂ? ਆਓ ਇਹਨਾਂ ਦੇ ਬਾਰੇ ਹੀ ਜਾਣਦੇ ਹਾਂ ਤੇ ਇਹਨਾਂ ਤੋਂ ਆਪਾਂ ਬਚਣਾ ਕਿਵੇਂ ਆ, ਕਿਵੇਂ ਆਪਾਂ ਗਲਤੀਆਂ ਦਾ ਸੁਧਾਰ ਕਰਨਾ, ਉਹਦੇ ਬਾਰੇ ਵੀ ਆਪਾਂ ਸਮਝਾਂਗੇ। ਗੁਰੂ ਪਿਆਰਿਓ, ਸਭ ਤੋਂ ਪਹਿਲਾਂ ਤਾਂ ਜਿਹੜੀ ਗਲਤੀ ਅਸੀਂ ਕਰਦੇ ਹਾਂ, ਆਪਾਂ ਸਮੇਂ ਸਿਰ ਨਹੀਂ ਸੌਂਦੇ, ਪਹਿਲੀ ਗਲਤੀ। ਕਿਉਂਕਿ ਅੱਜ ਕੱਲ੍ਹ ਜਿਹੜੇ 11-12 ਆਰਾਮ ਦੇ ਨਾਲ ਹੀ ਆਪਾਂ ਨੂੰ ਵੱਜ ਜਾਂਦੇ ਆ। ਅਸੀਂ ਹਰ ਰੋਜ਼ ਹੀ ਇੱਦਾਂ ਕਰਦੇ ਹਾਂ। ਇਹ ਗਲਤੀ ਹਰ ਰੋਜ਼ ਹੁੰਦੀ ਆ। ਜਦੋਂ ਅਸੀਂ 11-12 ਵਜੇ ਸੌਵਾਂਗੇ, ਫਿਰ ਸਾਡੇ ਤੋਂ ਸਵੇਰ ਵੇਲੇ ਅੰਮ੍ਰਿਤ ਵੇਲੇ ਉੱਠਿਆ ਨਹੀਂ ਜਾਂਦਾ, ਜਿਹਦੇ ਕਰਕੇ ਕੀ ਹੁੰਦਾ ਵਾ, ਸਾਡੇ ਸਰੀਰ 'ਤੇ ਬੁਰਾ ਪ੍ਰਭਾਵ ਪੈਂਦਾ ਵਾ। ਕਿਉਂਕਿ ਦਿਨ ਵੇਲੇ ਕੀ ਹੁੰਦਾ, ਪੂਰਨ ਰੂਪ ਦੇ ਵਿੱਚ ਸੁਸਤੀ ਸਾਡੀ ਦੂਰ ਨਹੀਂ ਹੁੰਦੀ, ਅਸੀਂ ਉਸ ਤਰ੍ਹਾਂ ਤਾਜ਼ਗੀ ਮਹਿਸੂਸ ਨਹੀਂ ਕਰਦੇ ਕਿਉਂਕਿ ਸਾਡਾ ਦਿਮਾਗ ਨਹੀਂ ਸ਼ਾਂਤ ਹੁੰਦਾ। ਇਸ ਕਰਕੇ ਇਹ ਗਲਤੀ ਨੂੰ ਸੁਧਾਰਨ ਲਈ ਸਾਨੂੰ ਇੱਕ ਸੌਣ ਦਾ ਨਿਯਮ ਬਣਾਉਣਾ ਚਾਹੀਦਾ ਅਤੇ ਸਾਨੂੰ 9 ਵਜੇ ਤੱਕ ਸੌਂ ਹੀ ਜਾਣਾ ਚਾਹੀਦਾ ਵਾ। ਬਹੁਤਾ ਜਿਹੜਾ ਇਹ ਦੇਰ ਨਹੀਂ ਕਰਨੀ ਚਾਹੀਦੀ, ਕਿਉਂਕਿ ਸਾਨੂੰ ਸਰੀਰ ਜਿਹੜਾ ਵਾ ਇਹਨੂੰ ਆਰਾਮ ਵੀ ਦੇਣਾ ਚਾਹੀਦਾ ਵਾ, ਕੰਮ ਵੀ ਕਰਨਾ ਚਾਹੀਦਾ। ਪਰ ਅਸੀਂ ਤਾਂ ਕੀ ਕਰਦੇ ਹਾਂ, ਆਪਣਾ ਦਿਮਾਗ ਜਿਹੜਾ ਸੌਂਦਾ ਹੀ ਨਹੀਂ। ਫਿਰ ਅਸੀਂ ਕਹਿੰਦੇ ਹਾਂ ਵੀ ਸਾਨੂੰ ਦੁੱਖ ਮਿਲਦਾ, ਸਾਡਾ ਸ਼ਾਂਤ ਨਹੀਂ ਰਹਿੰਦਾ ਮਨ, ਮਨ ਟਿਕਦਾ ਕਿਉਂ ਨਹੀਂ? ਫਿਰ ਆਪਾਂ ਇਹ ਸਵਾਲ ਪੁੱਛਦੇ ਹਾਂ। ਪਹਿਲਾਂ ਤਾਂ ਕਰਮ ਗਲਤ ਕਰਦੇ ਹਾਂ, ਫਿਰ ਕਹਿੰਦੇ ਹਾਂ ਰੱਬ ਨੇ ਸਾਨੂੰ ਦੁੱਖ ਦਿੱਤੇ ਆ। ਨਹੀਂ ਭਾਈ, ਇਹ ਗਲਤੀ ਤੁਸੀਂ ਕਰਨੀ ਨਹੀਂ ਹੈਗੀ। ਜੇ ਤੁਸੀਂ ਕਰਦੇ ਹੋ, ਅੱਜ ਹੀ ਇਹਦਾ ਸੁਧਾਰ ਕਰ ਲਓ। ਅੱਗੇ ਦੂਜੀ ਗਲਤੀ ਜਿਹੜੀ ਆਪਾਂ ਬਿਲਕੁਲ ਨਹੀਂ ਕਰਨੀ, ਰੋਜ਼ ਹੀ ਆਪਾਂ ਕਰਦੇ ਹਾਂ। ਕੀ ਕਰਦੇ ਹਾਂ? ਜ਼ਿਆਦਾ ਭਾਰਾ ਖਾਣਾ ਰਾਤ ਨੂੰ ਖਾ ਲੈਂਦੇ ਹਾਂ। ਸਾਨੂੰ ਇਹ ਕਰਨਾ ਨਹੀਂ ਚਾਹੀਦਾ। ਕਿਉਂ ਨਹੀਂ ਕਰਨਾ ਚਾਹੀਦਾ? ਕਿਉਂਕਿ ਰਾਤ ਨੂੰ ਤਾਂ ਆਪਾਂ ਸੌਣਾ ਹੀ ਹੁੰਦਾ, ਆਪਾਂ ਕਿਹੜਾ ਕੋਈ ਕਸਰਤ ਕਰਨੀ ਆ ਜਾਂ ਸੈਰ ਕਰਨੀ ਆ। ਦਿਨ ਸਮੇਂ ਤਾਂ ਆਪਾਂ ਮੰਨ ਲਿਆ ਵੀ ਖਾਣਾ ਭਾਰਾ ਖਾ ਕੇ ਆਪਾਂ ਤੁਰਦੇ ਹਾਂ, ਕੰਮ ਕਰਦੇ ਹਾਂ, ਪਰ ਰਾਤ ਨੂੰ ਤਾਂ ਆਪਾਂ ਸੌਂ ਹੀ ਜਾਣਾ ਹੁੰਦਾ। ਕਈ ਰਾਤ ਨੂੰ ਬਹੁਤਾ ਭਾਰਾ ਖਾਣਾ ਖਾ ਲੈਂਦੇ ਆ, ਜ਼ਿਆਦਾ ਖਾਣਾ ਖਾ ਲੈਂਦੇ ਆ। ਰਾਤ ਨੂੰ ਹਮੇਸ਼ਾ ਤੁਸੀਂ ਹਲਕੇ ਤੋਂ ਹਲਕਾ ਖਾਣਾ ਖਾਣਾ ਵਾ, ਕਿਉਂਕਿ ਨਹੀਂ ਤਾਂ ਸਵੇਰੇ ਉੱਠਿਆ ਹੀ ਨਹੀਂ ਜਾਣਾ। ਅਤੇ ਵੱਡੀ ਗੱਲ ਤਾਂ ਇਹ ਹੈ, ਉਹਨੇ ਹਜ਼ਮ ਹੀ ਨਹੀਂ ਹੋਣਾ। ਅਤੇ ਬਾਬਾ ਫਰੀਦ ਜੀ ਕਹਿੰਦੇ ਹੁੰਦੇ ਆ ਵੀ ਭੁੱਖ ਤੋਂ ਇੱਕ ਬੁਰਕੀ ਵੀ ਵੱਧ ਖਾਧੀ ਜਾਵੇ ਨਾ ਰੋਟੀ ਦੀ, ਉਹ ਰੋਗ ਬਣਦੀ ਹੈ। ਇਸ ਕਰਕੇ ਤਾਂ ਆਪਾਂ ਨੂੰ ਰੋਗ ਲੱਗਦੇ ਆ।
ਕੋਸ਼ਿਸ਼ ਕਰੋ ਹਲਕੇ ਤੋਂ ਹਲਕਾ ਖਾਣ ਦੀ, ਭੋਜਨ ਖਾਣ ਦੀ। ਰੋਟੀ ਦੀ ਥਾਂ 'ਤੇ ਕੋਈ ਹਲਕਾ ਭੋਜਨ, ਹਲਕੀ ਸਬਜ਼ੀ ਜਿਹੜੀ ਆ ਤੁਸੀਂ ਇਕੱਲੀ ਖਾ ਕੇ ਵੀ ਰਾਤ ਨੂੰ ਇਹ ਸੌਂ ਸਕਦੇ ਹੋ। ਇਹਦਾ ਵੀ ਬਹੁਤ ਜ਼ਿਆਦਾ ਫਾਇਦਾ ਵਾ। ਕਈ ਲੋਕ ਦੇਖੇ ਆ ਅਕਸਰ ਹੀ ਰਾਤ ਨੂੰ ਬਹੁਤ ਸਾਰਾ ਪ੍ਰਸ਼ਾਦਾ ਛਕ ਕੇ ਪੈ ਜਾਂਦੇ ਆ, ਫਿਰ ਉਹ ਕਹਿੰਦੇ ਸਾਨੂੰ ਰੋਗ ਲੱਗ ਗਏ। ਰੋਗ ਤਾਂ ਲੱਗਣੀ ਹੈ ਜਦੋਂ ਕਰਮ ਗਲਤ ਹੋ ਗਿਆ। ਤਾਂ ਜੇ ਤੁਸੀਂ ਇਹ ਗਲਤੀ ਕਰਦੇ ਹੋ ਤੇ ਇਹਦਾ ਸੁਧਾਰ ਕਰ ਲਓ। ਅੱਗੇ ਹੁਣ ਤੀਜੀ ਗਲਤੀ ਜਿਹੜੀ ਆਪਾਂ ਕਰਦੇ ਹੀ ਰਹਿੰਦੇ ਹਾਂ, ਉਹ ਤਾਂ ਆਪਾਂ ਬੱਚਿਆਂ ਨੂੰ ਅਕਸਰ ਵੇਖਦੇ ਹਾਂ, ਹਟਾਉਂਦੇ ਹਾਂ, ਹਟਦੇ ਹੀ ਨਹੀਂ। ਕੀ ਆ, ਸੌਣ ਤੋਂ ਪਹਿਲਾਂ ਆਪਾਂ ਨੂੰ ਕੀ ਆਪਾਂ ਕਰਦੇ ਹਾਂ, ਰੋਟੀ ਖਾਂਦੇ ਟੈਲੀਵਿਜ਼ਨ ਵੀ ਨਾਲ ਵੇਖੀ ਜਾਂਦੇ ਹਾਂ। ਸੌਣ ਤੋਂ ਪਹਿਲਾਂ ਆਪਾਂ ਕੋਈ ਸੀਰੀਅਲ ਚੱਲਦਾ ਉਹ ਵੇਖੀ ਜਾਂਦੇ ਹਾਂ, ਉਹਦਾ ਅਸਰ ਸਾਡੇ ਮਨ 'ਤੇ ਰਹਿ ਜਾਂਦਾ ਵਾ। ਇੱਥੇ ਇੱਕ ਗੱਲ ਮੇਰੀ ਚੇਤੇ ਰੱਖਿਓ, ਸੌਣ ਤੋਂ ਘੱਟੋ ਘੱਟ 1 ਘੰਟਾ ਪਹਿਲਾਂ ਤੁਸੀਂ ਕੋਈ ਵੀ ਚੀਜ਼ ਜਿਹੜੀ ਆ ਦੇਖਣੀ ਨਹੀਂ ਹੈਗੀ। ਇਹਨਾਂ ਚੀਜ਼ਾਂ ਨੂੰ ਆਪਣੇ ਆਪ ਨਾਲੋਂ ਦੂਰ ਰੱਖਣਾ, ਕਿਉਂਕਿ ਇਹਨਾਂ ਵਿੱਚੋਂ ਤਰੰਗਾਂ ਨਿਕਲਦੀਆਂ, ਉਹਨਾਂ ਦਾ ਅਸਰ ਸਾਡੇ ਦਿਮਾਗ 'ਤੇ ਵੀ ਪੈਂਦਾ। ਅੱਜ ਕੱਲ੍ਹ ਜਿਹੜੀਆਂ ਚੀਜ਼ਾਂ ਸਾਨੂੰ ਉਲਝਾਉਣ ਲਈ ਬਹੁਤੀਆਂ ਨੇ, ਕੱਢਣ ਲਈ ਥੋੜ੍ਹੀਆਂ ਨੇ, ਜਿਹਦੇ ਕਰਕੇ ਆਪਾਂ ਇਹਨਾਂ ਦੇ ਜਾਲ ਵਿੱਚ ਸਹਿਜੇ ਹੀ ਫਸ ਜਾਂਦੇ ਹਾਂ। ਇਹਨਾਂ ਦਾ ਕੰਮ ਕੀ ਹੈ, ਜਿਹੜੇ TV serial ਵਾਲੇ ਆ, ਪੈਸੇ ਕਮਾਉਣਾ, ਪੈਸੇ ਬਣਾਉਣਾ, ਇਹਨਾਂ ਨੇ ਤਾਂ ਸੀਰੀਅਲ ਬਣਾਈ ਜਾਣੇ ਆ, ਆਪਾਂ ਵੇਖੀ ਜਾਣੇ ਆ। ਅਤੇ ਗੁਰਮੁਖ ਪਿਆਰਿਓ, ਇਹ ਉਹ ਲੋਕ ਨੇ ਜਿਨ੍ਹਾਂ ਨੂੰ ਆਪਾਂ ਦੇਖ ਦੇਖ ਕੇ ਆਪਣੀਆਂ ਅੱਖਾਂ ਖਰਾਬ ਕਰ ਲੈਂਦੇ ਹਾਂ, ਮਨ 'ਤੇ ਬੁਰਾ ਅਸਰ ਪੈਂਦਾ। ਪਰ ਅੱਜ ਕੱਲ੍ਹ ਲੋਕ ਹਟਾਇਆ ਨਹੀਂ ਹਟਦੇ, ਬੱਚੇ ਵੀ ਸਾਨੂੰ ਵੇਖ ਵੇਖ ਇਹ ਚੀਜ਼ਾਂ ਕਰਦੇ ਆ। ਤਾਂ ਜਲਦੀ ਤੋਂ ਜਲਦੀ ਤੁਸੀਂ ਇਹਨਾਂ ਚੀਜ਼ਾਂ ਤੋਂ ਛੁਟਕਾਰਾ ਪਾਉਣਾ ਚਾਹੁੰਦੇ ਹੋ ਤਾਂ ਸੌਣ ਤੋਂ ਘੱਟੋ ਘੱਟ 1 ਘੰਟਾ ਪਹਿਲਾਂ ਆਪਣੇ ਆਪ ਤੋਂ ਇਹਨਾਂ ਚੀਜ਼ਾਂ ਨੂੰ ਦੂਰ ਰੱਖੋ। ਅਤੇ ਮੈਂ ਤਾਂ ਤੁਹਾਨੂੰ ਕਹੂੰਗਾ, ਸੌਣ ਤੋਂ ਪਹਿਲਾਂ ਜੇਕਰ ਕੀਰਤਨ ਸੁਣਿਆ ਜਾਵੇ, katha ਸੁਣੀ ਜਾਵੇ, ਬਾਣੀ ਸੁਣੀ ਜਾਵੇ ਜਾਂ ਪਾਠ ਆਪ ਕੀਤਾ ਜਾਵੇ ਤਾਂ ਜ਼ਿਆਦਾ ਬਿਹਤਰ ਹੋਊਗਾ ਇਹਨਾਂ ਨਾਲੋਂ। ਨਾਲੇ ਤਾਂ ਰੱਬ ਦਾ ਨਾਮ ਲਿਆ ਜਾਊਗਾ, ਮਨ ਨੂੰ ਸ਼ਾਂਤੀ ਆ ਜਾਊਗੀ, ਰੋਗ ਵੀ ਨਹੀਂ ਲੱਗਣਗੇ। ਥੋੜ੍ਹਾ ਜਿਹਾ ਭਾਈ ਧਿਆਨ ਦੇਣ ਦੀ ਲੋੜ ਆ, ਇਹ ਗਲਤੀ ਤਾਂ ਅਸੀਂ ਸਾਰੇ ਹੀ ਕਰਦੇ ਹਾਂ ਅੱਜ ਕੱਲ੍ਹ। ਅੱਗੇ ਹੁਣ ਚੌਥੀ ਗੱਲ, ਜਿਹੜੀ ਚੌਥੀ ਗਲਤੀ ਅਸੀਂ ਕਰਦੇ ਹਾਂ ਉਹ ਇਹ ਆ ਕਿ ਜਦੋਂ ਵੀ ਆਪਾਂ ਰਾਤ ਨੂੰ ਭੋਜਨ ਛਕਦੇ ਹਾਂ, ਰੋਟੀ ਖਾ ਲੈਂਦੇ ਹਾਂ, ਆਪਾਂ ਨਾਲ ਦੀ ਨਾਲ ਹੀ ਜਾ ਕੇ ਬਿਸਤਰੇ 'ਤੇ ਲੇਟ ਜਾਂਦੇ ਹਾਂ। ਇੱਦਾਂ ਨਹੀਂ ਕਰਨਾ ਚਾਹੀਦਾ, ਇਹਦੇ ਨਾਲ ਖਾਣਾ ਪਚਦਾ ਨਹੀਂ। ਰੋਟੀ ਖਾਣ ਤੋਂ ਬਾਅਦ ਤੁਹਾਨੂੰ 60 ਕਦਮ ਤਾਂ ਘੱਟੋ ਘੱਟ ਤੁਰਨਾ ਹੀ ਚਾਹੀਦਾ। 60 ਕਦਮ ਮੈਂ ਤਾਂ ਤੁਹਾਨੂੰ ਕਹੇ ਆ, ਹੁਣ ਇਹਦਾ ਮਤਲਬ ਇਹ ਨਹੀਂ ਕਿ ਆਪਾਂ ਇੱਕ ਇੱਕ ਕਦਮ ਗਿਣਨਾ ਵਾ, ਉਹ ਤਾਂ ਆਪਾਂ ਨੂੰ ਅੰਦਾਜ਼ਾ ਹੋ ਹੀ ਜਾਣਾ ਵੀ ਆਪਾਂ ਇੰਨੇ ਕਦਮ ਤੁਰ ਚੁੱਕੇ ਹਾਂ। ਉਹਦੇ ਨਾਲ ਅਸਲ ਦੇ ਵਿੱਚ ਇੰਨੇ ਕੁ ਕਦਮ ਤੁਰਨ ਦੇ ਨਾਲ ਰੋਟੀ ਪਚ ਜਾਂਦੀ ਹੈ। ਇੱਕਦਮ ਜਾ ਕੇ ਲੇਟ ਜਾਣਾ, ਹੌਲੀ ਹੌਲੀ 60 ਕਦਮ ਤੁਰਾਂਗੇ, ਕੱਲ੍ਹ ਨੂੰ ਦੁੱਗਣੇ 120 ਕਦਮ ਤੁਰਾਂਗੇ। ਇੱਕ ਆਦਤ ਪਾਉਣ ਦਾ ਇਹ ਤਰੀਕਾ ਹੁੰਦਾ ਵੀ ਅੱਜ ਅਸੀਂ ਇੰਨੇ ਕਦਮ ਚੱਲਾਂਗੇ, ਕੱਲ੍ਹ ਨੂੰ ਇੰਨੇ ਕਦਮ ਚੱਲਾਂਗੇ।
ਹੁਣ ਤਾਂ ਇਲੈਕਟ੍ਰੋਨਿਕ ਘੜੀਆਂ ਵੀ ਆ ਰਹੀਆਂ ਨੇ, ਜਿਨ੍ਹਾਂ ਵਿੱਚ ਕਦਮ ਕਿੰਨੇ ਆਪਾਂ ਸਟੈਪ ਤੁਰਦੇ ਹਾਂ ਉਹ ਵੀ ਸਭ ਕੁਝ ਦੱਸਦੀਆਂ ਨੇ। ਇਸ ਕਰਕੇ ਨਾ ਥੋੜ੍ਹਾ ਜਿਹਾ ਜਾਗਰੂਕ ਹੋਣਾ ਪਊਗਾ। ਟੈਕਨੋਲੋਜੀ ਜਿਹੜੀ ਆ ਉਹਨੂੰ ਵਰਤਣਾ ਤਾਂ ਪਊਗਾ, ਪਰ ਇਸ ਤਰ੍ਹਾਂ ਵਰਤਾਂਗੇ ਵੀ ਸਾਡੇ ਸਰੀਰ 'ਤੇ ਮਾੜਾ ਪ੍ਰਭਾਵ ਨਾ ਪਵੇ। ਆਪਾਂ ਉਹਨੂੰ ਇਹ ਵੀ ਦੇਖ ਸਕਦੇ ਹਾਂ ਵੀ ਅਸੀਂ ਕਿੰਨੇ ਕਦਮ ਤੁਰੇ ਹਾਂ। ਆਪਣੀ ਜਿਹੜੀ ਸਿਹਤ ਆ ਉਹਦਾ ਧਿਆਨ ਰੱਖਣਾ। ਸਿਹਤ ਆ ਤੇ ਸਭ ਕੁਝ ਆ। ਸਿਹਤ ਗਈ ਤੇ ਸਮਝ ਲਓ ਬਹੁਤ ਕੁਝ ਚਲਿਆ ਗਿਆ। ਜਦੋਂ ਆਪਾਂ ਰਾਤ ਨੂੰ ਉਸੇ ਤਰ੍ਹਾਂ ਹੀ ਸੌਂ ਜਾਂਦੇ ਹਾਂ, ਖਾਣਾ ਪਚਦਾ ਨਹੀਂ, ਤਾਂ ਨੀਂਦ ਵੀ ਚੰਗੀ ਤਰ੍ਹਾਂ ਨਹੀਂ ਆਉਂਦੀ। ਥੋੜ੍ਹਾ ਜਿਹਾ ਸਹੀ, ਪਰ ਆਪਾਂ ਨੂੰ ਤੋਰਾ ਫੇਰਾ ਜ਼ਰੂਰ ਕਰਨਾ ਚਾਹੀਦਾ ਰਾਤ ਨੂੰ ਪ੍ਰਸ਼ਾਦਾ ਛਕਣ ਤੋਂ ਬਾਅਦ। ਇਹ ਗਲਤੀ ਬਹੁਤ ਸਾਰੇ ਲੋਕ ਕਰਦੇ ਆ, ਇਹ ਗਲਤੀ ਕਦੇ ਵੀ ਨਹੀਂ ਕਰਨੀ ਤੁਸੀਂ। ਅਤੇ ਰਾਤ ਨੂੰ ਸੌਣ ਤੋਂ ਪਹਿਲਾਂ ਤੁਹਾਨੂੰ ਦੰਦਾਂ 'ਤੇ ਸਫਾਈ ਜਿਹੜੀ ਆ ਜ਼ਰੂਰ ਕਰਨੀ ਚਾਹੀਦੀ ਆ, ਬੁਰਸ਼ ਜ਼ਰੂਰ ਕਰਨਾ ਚਾਹੀਦਾ। ਕਿਉਂਕਿ ਕੀ ਹੁੰਦਾ, ਰਾਤ ਨੂੰ ਅਸੀਂ ਪ੍ਰਸ਼ਾਦਾ ਛਕ ਕੇ ਉਵੇਂ ਹੀ ਪੈ ਜਾਂਦੇ ਹਾਂ, ਉਹਦੇ ਨਾਲ ਦੰਦਾਂ ਦੇ ਵਿੱਚ ਉਹ ਚੀਜ਼ਾਂ ਜਿਹੜੀਆਂ ਫਸੀਆਂ ਰਹਿ ਜਾਂਦੀਆਂ ਨੇ ਅਤੇ ਉਹ ਫਿਰ ਅੱਗੇ ਜਾ ਕੇ ਦੰਦਾਂ ਦੀ ਖਰਾਬੀ ਦਾ ਕਾਰਨ ਬਣਦੀਆਂ, ਰੋਗ ਲੱਗ ਜਾਂਦੇ ਆ, ਦੰਦਾਂ ਵਿੱਚ ਖੋਲ ਬਣ ਜਾਂਦੇ ਆ, ਫਿਰ ਆਪਾਂ ਨੂੰ ਜਾੜ੍ਹਾਂ ਡੈੱਡ ਕਰਾਉਣੀਆਂ ਪੈਂਦੀਆਂ, ਫਿਰ ਜਾ ਕੇ ਡਾਕਟਰ ਨੂੰ ਬਹੁਤ ਪੈਸੇ ਵੀ ਲੈਂਦੇ ਆ ਦੰਦਾਂ ਵਾਲੇ ਡਾਕਟਰ, ਤਕਲੀਫ ਜਿਹੜੀ ਹੁੰਦੀ ਆ ਵੱਖਰੀ ਹੁੰਦੀ ਆ। ਤਾਂ ਥੋੜ੍ਹੇ ਜਿਹੇ ਸਿਆਣੇ ਬਣੋ, ਸਮਝਦਾਰ ਹੋਵੋ, ਆਪਣੇ ਆਪ ਨੂੰ ਜਾਗਰੂਕ ਕਰੋ ਇਹਨਾਂ ਗੱਲਾਂ ਦੇ ਵੱਲ। ਇਹਨਾਂ ਗੱਲਾਂ ਦਾ ਜ਼ਰੂਰ ਸਾਨੂੰ ਧਿਆਨ ਰੱਖਣਾ ਚਾਹੀਦਾ। ਅੱਗੇ ਹੁਣ ਪੰਜਵੀਂ ਗੱਲ, ਜਿਹੜੀ ਚੀਜ਼ ਆ ਅਸੀਂ ਗਲਤੀ ਕਰਦੇ ਹੀ ਕਰਦੇ ਹਾਂ, ਉਸ ਤੁਸੀਂ ਵੀ ਵੇਖਿਆ ਆਸੇ-ਪਾਸੇ ਦੇ ਲੋਕ ਆ ਉਹ ਵੀ ਕਰਦੇ ਆ। ਰਾਤ ਨੂੰ ਇਕੱਠੇ ਬੈਠਣ ਦੀ ਜਗ੍ਹਾ ਲੋਕ ਜਿਹੜੇ ਆ ਆਪ ਮੁਹਾਰੇ ਅੱਜ ਕੱਲ੍ਹ ਵੱਧ ਹੋ ਰਹੇ ਆ, ਆਪਣੇ ਆਪਣੇ ਫੋਨਾਂ 'ਤੇ ਸਾਰੇ ਲੱਗੇ ਰਹਿੰਦੇ ਆ। ਉਹਨਾਂ ਦਾ ਧਿਆਨ ਜਿਹੜਾ ਵਾ ਆਪਣੇ ਫੋਨਾਂ 'ਤੇ ਜਾਂ ਟੈਕਨੀਕਲ ਚੀਜ਼ਾਂ 'ਤੇ ਹੀ ਲੱਗਿਆ ਰਹਿੰਦਾ ਵਾ। ਤਾਂ ਸਾਨੂੰ ਇਹ ਚੀਜ਼ ਨਹੀਂ ਕਰਨੀ ਚਾਹੀਦੀ। ਸਗੋਂ ਰਾਤ ਨੂੰ ਇਕੱਠੇ ਬੈਠ ਕੇ ਪ੍ਰਸ਼ਾਦਾ ਛਕਣ ਤੋਂ ਬਾਅਦ ਥੋੜ੍ਹੀ ਵਿਚਾਰ ਵੀ ਕਰਨੀ ਚਾਹੀਦੀ ਆ। ਰਾਤ ਨੂੰ ਅਸੀਂ ਆਪਣੇ ਪਰਿਵਾਰ ਵਿੱਚ ਬੈਠ ਕੇ ਉਹਨਾਂ ਨਾਲ ਸਲਾਹ ਕਰ ਸਕਦੇ ਹਾਂ, ਉਹਨਾਂ ਦੇ ਦੁੱਖ ਦਰਦ ਕੀ ਆ ਉਹ ਸੁਣ ਸਕਦੇ ਹਾਂ, ਆਪਣੀਆਂ ਖੁਸ਼ੀਆਂ ਗਮੀਆਂ ਸਾਰੀਆਂ ਸਾਂਝੀਆਂ ਕਰ ਸਕਦੇ ਹਾਂ। ਜਾਂ ਫਿਰ ਅਸੀਂ ਰਾਤ ਨੂੰ ਇੱਕ ਕੰਮ ਹੋਰ ਕਰ ਸਕਦੇ ਹਾਂ, ਜਦੋਂ ਸਾਨੂੰ ਚਿੰਤਾ ਹੁੰਦੀ ਆ, ਮਨ ਭਾਰਾ ਹੁੰਦਾ, ਫਿਕਰ ਹੁੰਦੀ ਆ, ਚੰਗੀ ਕਿਤਾਬ ਆਪਾਂ ਪੜ੍ਹ ਸਕਦੇ ਹਾਂ ਕੋਈ ਰਾਤ ਨੂੰ। ਚੰਗੀ ਕਿਤਾਬ ਵਰਗਾ ਕੋਈ ਦੋਸਤ ਨਹੀਂ ਹੁੰਦਾ ਹੋਰ। ਇਹ ਸਾਨੂੰ ਗਿਆਨ ਵੀ ਦਿੰਦੀ ਆ, ਸਾਡੇ ਨਾਲ ਰੁੱਸਦੀ ਵੀ ਨਹੀਂ। ਅਸੀਂ ਕੋਈ katha ਸੁਣ ਸਕਦੇ ਹਾਂ, ਗੁਰੂ ਦੇ ਇਤਿਹਾਸ ਬਾਰੇ ਸੁਣ ਸਕਦੇ ਹਾਂ, ਜਿਹਦੇ ਨਾਲ ਮਨ ਸ਼ਾਂਤ ਹੋ ਜੇ। ਜਿਹੜੀ ਦਿਨ ਦੀ ਦੌੜ ਭੱਜ ਹੁੰਦੀ ਆ, ਉਹਦੇ ਨਾਲ ਸਾਡਾ ਮਨ ਵੀ ਥੱਕ ਜਾਂਦਾ, ਸਰੀਰ ਵੀ। ਵੈਸੇ ਤਾਂ ਅੱਜ ਦੇ ਦੌਰ ਨਾਲ ਆਪਾਂ ਦੇਖਿਆ ਜਾਏ ਤਾਂ ਜ਼ਿਆਦਾ ਦਿਮਾਗੀ ਕੰਮ ਹੀ ਆਪਾਂ ਬਹੁਤਾ ਕਰਦੇ ਹਾਂ, ਦਿਮਾਗ ਦਾ ਇਸਤੇਮਾਲ ਜ਼ਿਆਦਾ ਕਰਦੇ ਹਾਂ, ਫੁਰਨੇ ਆਈ ਜਾਂਦੇ ਆ, ਰੁਕਦੇ ਹੀ ਨਹੀਂ। ਇਸ ਕਰਕੇ ਨਾ ਥੱਕ ਜਾਂਦਾ ਦਿਮਾਗ। ਇਹ ਵਿਚਾਰਾਂ ਨੂੰ, ਫੁਰਨਿਆਂ ਨੂੰ ਸ਼ਾਂਤ ਕਰਨ ਲਈ ਕੋਈ ਨਾ ਕੋਈ ਚੰਗੀ ਚੀਜ਼ ਸਾਨੂੰ ਜ਼ਰੂਰ ਸੁਣਨੀ ਚਾਹੀਦੀ ਆ ਜਾਂ ਚੰਗੀ ਕਿਤਾਬ ਪੜ੍ਹਨੀ ਚਾਹੀਦੀ ਆ ਜਿਹੜੀ ਪ੍ਰੇਰਨਾ ਦਿੰਦੀ ਹੋਵੇ।
ਇਹ ਗੱਲ ਆਪਾਂ ਜੋ ਹੁਣ ਕਰਾਂਗੇ ਉਹ ਤਾਂ ਤੁਸੀਂ ਜ਼ਰੂਰ ਹੀ ਕਰਨੀ ਆ। ਉਹ ਇਹ ਆ, ਰਾਤ ਨੂੰ ਸੌਣ ਤੋਂ ਪਹਿਲਾਂ ਜਦੋਂ ਆਪਾਂ ਬਿਸਤਰੇ 'ਤੇ ਸੌਣ ਦੀ ਤਿਆਰੀ ਕਰਦੇ ਹਾਂ, ਸਾਨੂੰ ਗੁਰੂ ਦਾ ਹੁਕਮ ਆ ਵੀ ਰਾਤ ਨੂੰ ਸੌਣ ਤੋਂ ਪਹਿਲਾਂ ਸੋਹਿਲਾ ਸਾਹਿਬ ਜੀ ਦੀ ਬਾਣੀ, ਭਾਵ ਕੀਰਤਨ ਸੋਹਿਲਾ ਜੀ ਦੀ ਬਾਣੀ ਦਾ ਪਾਠ ਕਰਨਾ ਚਾਹੀਦਾ, ਪਰ ਅਸੀਂ ਨਹੀਂ ਕਰਦੇ। ਜਦੋਂ ਅਸੀਂ ਪਾਠ ਨਹੀਂ ਕਰਦੇ, ਇੱਕ ਤਾਂ ਗੁਰੂ ਦਾ ਹੁਕਮ ਨਹੀਂ ਅਸੀਂ ਮੰਨਦੇ, ਫਿਰ ਅਸੀਂ ਕਹਿੰਦੇ ਦੁਖੀ ਹਾਂ। ਜਦੋਂ ਵੀ ਤੁਸੀਂ ਬਿਸਤਰੇ 'ਤੇ ਸੌਣ ਦੀ ਤਿਆਰੀ ਕਰੋ, ਉਸੇ ਵੇਲੇ ਸਾਨੂੰ ਕੀਰਤਨ ਸੋਹਿਲਾ ਜੀ ਦੀ ਬਾਣੀ ਦਾ ਪਾਠ ਜ਼ਰੂਰ ਕਰਨਾ ਚਾਹੀਦਾ। ਗੁਰੂ ਦਾ ਹੁਕਮ ਵੀ ਇਹਦੇ ਹੋਰ ਵੀ ਬੜੇ ਫਾਇਦੇ ਆ। ਜੇਕਰ ਆਪਾਂ ਨੂੰ ਰਾਤ ਨੂੰ ਡਰਾਉਣੇ ਸੁਪਨੇ ਆਉਂਦੇ ਆ, ਕਈ ਵਾਰ ਬੱਚੇ ਵੀ ਡਰ ਜਾਂਦੇ ਆ, ਜਾਂ ਬੁਰੇ ਸੁਪਨੇ ਆਉਂਦੇ ਆ, ਧਰਬਕ ਜਾਂਦੇ ਆਪਾਂ, ਆਸੇ-ਪਾਸੇ ਬੁਰੀਆਂ ਬਲਾਵਾਂ ਹੁੰਦੀਆਂ ਉਹ ਵੀ ਦੂਰ ਹੋ ਜਾਂਦੀਆਂ, ਜਿਹੜੇ ਵਿਕਾਰ ਦਿਨੇ ਚੱਲਦੇ ਰਹਿੰਦੇ ਆ ਸਾਰੇ ਹਟ ਜਾਂਦੇ ਆ, ਮਨ ਸ਼ਾਂਤ ਹੋ ਜਾਂਦਾ, ਸਵੇਰੇ ਉੱਠਣ ਦਾ ਬਲ ਵੀ ਮਿਲਦਾ। ਕਿੰਨਾ ਕੁਝ ਇਹਦੇ ਵਿੱਚ ਚੰਗਾ ਵਾ, ਪਰ ਚੰਗੀਆਂ ਚੀਜ਼ਾਂ ਅਸੀਂ ਕਰਨ ਨੂੰ ਹਟ ਗਏ ਆ। ਫਿਰ ਅਸੀਂ ਕਹਿੰਦੇ ਸਾਡੇ ਨਾਲ ਚੰਗਾ ਹੁੰਦਾ ਕਿਉਂ ਨਹੀਂ, ਰੱਬ ਨੇ ਸਾਡੇ ਨਾਲ ਇੱਦਾਂ ਕਿਉਂ ਕੀਤਾ, ਕਿਸਮਤ ਸਾਡੀ ਮਾੜੀ ਆ। ਕਰਮ ਅਸੀਂ ਮਾੜੇ ਕਰਦੇ ਹਾਂ, ਦੋਸ਼ ਅਸੀਂ ਕਿਸਮਤ ਨੂੰ ਦਿੰਦੇ ਹਾਂ। ਫਿਰ ਸਤਿਗੁਰੂ ਜੀ ਇੱਥੇ ਕਹਿ ਦਿੰਦੇ ਆ ਵੀ ਦੱਦੈ ਦੋਸ਼ ਨਾ ਦੇਊ ਕਿਸੈ, ਦੋਸ਼ ਕਰਮਾ ਆਪਣਿਆ, ਵੀ ਜੋ ਤੂੰ ਕੀਤਾ ਵਾ ਉਹੀ ਤੈਨੂੰ ਮਿਲਿਆ ਵਾ। ਧਰਤੀ ਵਿੱਚ ਜਿਹੜਾ ਵੀ ਬੀਜ ਆਪਾਂ ਬੀਜਦੇ ਹਾਂ ਉਹੀ ਬਾਹਰ ਆਉਂਦਾ ਨਾ। ਇਸ ਤਰ੍ਹਾਂ ਜੋ ਆਪਾਂ ਕਰਮਾਂ ਦੇ ਬੀਜ ਸਰੀਰ ਰੂਪੀ ਧਰਤੀ 'ਚ ਬੀਜਦੇ ਹਾਂ ਉਹੀ ਬਾਹਰ ਆਉਂਦੇ ਆ। ਜੈਸਾ ਬੀਜੈ ਸੋ ਲੁਣੈ, ਕਰਮਾ ਸੰਧੜਾ ਖੇਤ। ਇਹ ਤਾਂ ਜਿਹੋ ਜਿਹਾ ਬੀਜਦੇ ਆ ਉਹੋ ਜਿਹਾ ਹੀ ਮਿਲਦਾ। ਜੇ ਬੀਜ ਬੀਜ ਕੇ ਆਪ ਹੀ ਖਾਣੇ ਆ, ਫਿਰ ਸੋਹਣੇ ਬੀਜ ਬੀਜਣੇ ਚਾਹੀਦੇ ਆ। ਤਾਂ ਇਹ ਅਸੀਂ ਖਿਆਲ ਨਹੀਂ ਕਰਦੇ, ਭਾਵੇਂ ਨਿੱਕੀਆਂ ਨਿੱਕੀਆਂ ਗੱਲਾਂ ਸੀਗੀਆਂ, ਇਹਦੇ ਨਾਲ ਜਿਹੜੀਆਂ ਇਹ 6 ਗਲਤੀਆਂ ਨਹੀਂ, ਇਹ 6 ਗਲਤੀਆਂ ਜਦੋਂ ਪੱਕ ਜਾਂਦੀਆਂ ਜ਼ਿੰਦਗੀ ਤਬਾਹ ਹੋ ਜਾਂਦੀ ਹੈ। ਥੋੜ੍ਹਾ ਜਿਹਾ ਇਹ ਸੋਚਿਆ ਕਰੋ ਵੀ ਜ਼ਿੰਦਗੀ ਇੱਕ ਵਾਰ ਹੀ ਮਿਲੀ ਆ, ਪੈਸੇ ਤਾਂ ਆਪਾਂ ਕਮਾਈ ਜਾਣੇ ਆ, ਪੈਸੇ ਤਾਂ ਆਈ ਜਾਣੇ ਆ ਜਾਈ ਜਾਣੇ ਆ। ਉਹ ਕਹਿੰਦੇ ਹੁੰਦੇ ਆ ਨਾ ਸਿਆਣੇ ਬਜ਼ੁਰਗ ਜਿਹੜੇ ਆ ਵੀ ਹੱਥਾਂ ਦੀ ਮੈਲ ਆ ਪੈਸਾ, ਆਈ ਜਾਣਾ ਜਾਈ ਜਾਣਾ। ਹੱਥਾਂ ਦੀ ਮੈਲ ਤਾਂ ਵੀ ਆਪਾਂ ਕਿਰਤ ਕਰਦੇ ਆ, ਪੈਸੇ ਆਈ ਜਾਣੇ ਜਾਈ ਜਾਣੇ ਆ। ਸਿਹਤ ਦਾ ਵੀ ਧਿਆਨ ਰੱਖਣਾ ਆ, ਰੱਬ ਵੱਲੋਂ ਮਿਲੀ ਹੋਈ ਦੇਹ ਆ ਜਿਹੜੀ ਬੜੀ ਕੀਮਤੀ ਆ, ਤੇ ਇਹ ਜਨਮ ਮਰਨ ਜਿਹੜਾ ਉਹ ਤੋਂ ਵੀ ਮੁਕਤ ਹੋਣਾ, ਆਪਾਂ ਸਾਰੀਆਂ ਚੀਜ਼ਾਂ ਹੀ ਕਰਨੀਆਂ ਵਾ। ਭੇਜਿਆ ਕਿਉਂ ਆ ਧਰਤੀ 'ਤੇ, ਆਪਾਂ ਆਏ ਕਿਉਂ ਆ, ਇਹ ਵੀ ਥੋੜ੍ਹਾ ਜਿਹਾ ਸੋਚਣਾ ਪਊਗਾ। ਹੁਣ ਇੱਥੇ ਭਾਵੇਂ ਗੱਲਾਂ ਡੂੰਘੀਆਂ ਨੇ, ਪਰ ਇਹਨਾਂ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਨੀਂਦ ਵੀ ਬੜੀ ਜ਼ਰੂਰੀ ਆ। ਕਈ ਇੰਨਾ ਪੈਸਾ ਕਮਾਉਣਾ ਚਾਹੁੰਦੇ ਆ ਵੀ ਦਿਨੇ ਵੀ ਟਿਕਣਾ ਨਹੀਂ, ਰਾਤ ਨੂੰ ਵੀ ਨਹੀਂ ਟਿਕਣਾ। ਉਹ ਗੱਲ ਵੱਖਰੀ ਆ ਵੀ ਰੱਬ ਨੇ ਰਾਤ ਜਿਹੜੀ ਆ ਬਣਾਈ ਆ ਵੀ ਸੌਣ ਨੂੰ ਬਣਾਈ ਆ, ਵੀ ਜੇ ਨਾ ਬਣਾਈ ਹੁੰਦੀ ਤਾਂ ਕੰਮ ਕਰ ਕਰਕੇ ਕਈ ਲਾਲਚੀ ਲੋਕ ਜਿਹੜੇ ਉਹਨਾਂ ਨੇ ਮਰ ਜਾਣਾ ਸੀਗਾ।
ਜੇ ਰੱਬ ਨੇ ਰਾਤ ਨਾ ਬਣਾਈ ਹੁੰਦੀ। ਦਿਨੇ ਇੰਨੀ ਤ੍ਰਿਸ਼ਨਾ ਬੰਦੇ ਵਿੱਚ, ਰਾਤ ਨੂੰ ਇੰਨੀ ਤ੍ਰਿਸ਼ਨਾ। ਸਮਝ ਹੀ ਹੈ ਨਹੀਂ ਬੰਦੇ ਨੂੰ ਵੀ ਪੰਛੀ ਜਿਹੜੇ ਆ ਉਹ ਜਦੋਂ ਸੌਂ ਜਾਂਦੇ ਆ ਕਦੋਂ ਸੌਂ ਜਾਂਦੇ ਆ, ਉੱਠਦੇ ਆ ਕਦੋਂ ਉੱਠਦੇ ਆ। ਅੰਮ੍ਰਿਤ ਵੇਲੇ ਉੱਠਦੇ ਆ, ਸਮੇਂ ਨਾਲ ਉੱਠਦੇ ਆ, ਸਮੇਂ ਸਿਰ ਸੌਂ ਜਾਂਦੇ ਆ। ਬੰਦਾ ਜਾਨਵਰਾਂ ਵਾਂਗ, ਮੈਂ ਤਾਂ ਕਹੂੰਗਾ ਵੀ ਜਾਨਵਰਾਂ ਤੋਂ ਵੀ ਮਾੜੀ ਹਾਲਤ ਹੋਈ ਪਈ ਆ। ਵੀ ਜਾਨਵਰਾਂ ਨੂੰ ਵੀ ਦੇਖੀਏ, ਉਹ ਵੀ ਥੋੜ੍ਹੇ ਨਿਯਮ ਮਰਿਆਦਾ ਵਿੱਚ ਚੱਲ ਰਹੇ ਆ। ਬੰਦੇ ਦੀ ਕੋਈ ਮਰਿਆਦਾ ਹੀ ਨਹੀਂ ਰਹੀ। ਬੰਦਾ ਸਾਰੀਆਂ ਗਲਤੀਆਂ ਹੀ ਕਰੀ ਜਾਂਦਾ, ਗਲਤੀਆਂ ਹੀ ਕਰੀ ਜਾਂਦਾ। ਇਹ ਤਾਂ ਫਿਰ ਆਦਤ ਇੱਕ ਦਿਨ ਵਿੱਚ ਨਹੀਂ ਪੱਕਦੀ ਹੁੰਦੀ, ਆਦਤ ਪੱਕਣ ਲਈ ਸਮਾਂ ਲੱਗਦਾ। ਅਸੀਂ ਗਲਤੀਆਂ ਕਰੀ ਜਾਂਦੇ ਹਾਂ, ਕਰੀ ਜਾਂਦੇ ਹਾਂ। ਦੇਖੋ, ਗਲਤੀਆਂ ਹਰ ਬੰਦੇ ਤੋਂ ਹੁੰਦੀਆਂ, ਪਰ ਇੱਕ ਗਲਤੀ ਨੂੰ ਵਾਰ-ਵਾਰ ਕਰੀ ਜਾਣਾ ਇਹ ਤਾਂ ਮੂਰਖਤਾ ਹੀ ਆ ਨਾ ਇੱਕ ਤਰ੍ਹਾਂ ਦੀ। ਇਹੀ ਸਾਡੀ ਵੱਡੀ ਭੁੱਲ ਆ ਕਿ ਆਹ ਮੈਂ ਜਿਹੜੀਆਂ 6 ਗਲਤੀਆਂ ਦੱਸੀਆਂ ਤੁਹਾਨੂੰ, ਨਾਲ ਉਹਦਾ ਸੁਧਾਰ ਕਰਨ ਦਾ ਇੱਥੇ ਤਰੀਕਾ ਵੀ ਦੱਸ ਦਿੰਨਾ ਵੀ ਜੇ ਕੋਈ ਆਦਤ ਛੱਡੀ ਨਹੀਂ ਜਾਂਦੀ, ਛੱਡਣੀ ਚਾਹੁੰਦੇ ਹੋ, ਸਤਿਗੁਰੂ ਮਹਾਰਾਜ ਅੱਗੇ ਸੱਚੇ ਦਿਲ ਤੋਂ ਅਰਦਾਸ ਕਰੋ ਕਿ ਮੇਰੇ ਤੋਂ ਔਗਣ ਛੱਡ ਨਹੀਂ ਹੁੰਦੇ। ਸਾਚੇ ਸਾਹਿਬ ਸਭ ਗੁਣ ਔਗਣ ਸਭ ਅਸਾਂ, ਮੇਰੇ ਵਿੱਚ ਹੀ ਕਮੀਆਂ ਨੇ, ਮੇਰੇ ਵਿੱਚ ਹੀ ਦੋਸ਼ ਆ। ਗੁਰੂ ਕਿਰਪਾ ਕਰੇਗਾ, ਤੁਹਾਡੀਆਂ ਕਮੀਆਂ ਦੂਰ ਹੋਣਗੀਆਂ। ਰਾਤ ਨੂੰ ਸੌਣ ਤੋਂ ਪਹਿਲਾਂ ਜ਼ਰੂਰ ਭਾਈ ਇਹਨਾਂ ਗੱਲਾਂ ਦਾ ਧਿਆਨ ਦਿਓ। ਇਹ 6 ਗਲਤੀਆਂ ਜਿਹੜੀਆਂ ਕਰਦੇ ਸੀਗੇ ਹੁਣ ਨਾ ਕਰਿਓ। ਰਾਤ ਨੂੰ ਸੌਣ ਤੋਂ ਪਹਿਲਾਂ ਸਮੇਂ ਦਾ ਜਿਹੜਾ ਇੱਕ ਸਮਾਂ ਸਾਰਣੀ ਬਣਾ ਲਓ ਵੀ 9 ਵਜੇ ਸੌਂ ਹੀ ਜਾਣਾ, ਫੇਰ ਹੀ ਅੰਮ੍ਰਿਤ ਵੇਲੇ ਉੱਠਿਆ ਜਾਣਾ। ਹੁਣ 12-1 ਵਜੇ ਸੌਂ ਕੇ ਕਿਹੜਾ ਅੰਮ੍ਰਿਤ ਵੇਲੇ ਉੱਠਿਆ ਜਾ ਸਕਦਾ? ਨਹੀਂ ਭਾਈ, ਇਹ ਹੋਣਾ ਨਹੀਂ। ਦੂਜੀ ਜਿਹੜੀ ਚੀਜ਼ ਆ, ਰਾਤ ਨੂੰ ਹਲਕਾ ਖਾਣਾ। ਤੀਜੀ ਗਲਤੀ ਜਿਹੜੀ ਆਪਾਂ ਕਰਦੇ ਹਾਂ, ਸੌਣ ਤੋਂ ਪਹਿਲਾਂ ਟੈਲੀਵਿਜ਼ਨ ਵੇਖੀ ਜਾਂਦੇ ਹਾਂ, ਅਸ਼ਲੀਲ ਚੀਜ਼ਾਂ ਵੇਖੀ ਜਾਂਦੇ ਹਾਂ, ਉਹਦਾ ਅਸਰ ਮਨ 'ਤੇ ਆ, ਬੱਚਿਆਂ 'ਤੇ ਵੀ ਪੈ ਜਾਂਦਾ। ਇਸ ਕਰਕੇ ਚੌਥੀ ਚੀਜ਼ ਜਿਹੜੀ ਗਲਤੀ ਕਰਦੇ ਹਾਂ ਆਪਾਂ, ਰਾਤ ਨੂੰ ਭੋਜਨ ਛਕ ਕੇ ਅਤੇ ਇੱਕਦਮ ਲੇਟ ਜਾਂਦੇ ਹਾਂ, ਉਹ ਵੀ ਗਲਤੀ ਨਹੀਂ ਕਰਨੀ। ਬੁਰਸ਼ ਵੀ ਕਰਨਾ ਜ਼ਰੂਰੀ ਆ। ਅਤੇ ਇਹ ਮੈਂ ਫਿਰ ਦੁਹਰਾ ਰਿਹਾ ਵੀ ਆਪ ਜੀ ਨੂੰ ਪੂਰਨ ਰੂਪ ਦੇ ਵਿੱਚ ਪਤਾ ਲੱਗ ਜਾਵੇ। ਅਤੇ ਰਾਤ ਨੂੰ ਇਤਿਹਾਸ ਸੁਣ ਲਿਆ ਕਰੋ, ਗੁਰੂ ਦੀ katha ਸੁਣ ਲਿਆ ਕਰੋ, ਕੀਰਤਨ ਸੋਹਿਲਾ ਜੀ ਦਾ ਪਾਠ ਕਰ ਲਿਆ ਕਰੋ, ਇਹ ਜ਼ਰੂਰ ਕਰਿਆ ਕਰੋ। ਜੇ ਤੁਹਾਨੂੰ ਪਤਾ ਲੱਗ ਗਿਆ ਵੀ ਕੀ ਕਰਨਾ, ਕੀ ਨਹੀਂ ਕਰਨਾ, ਕੀ ਕਦੇ ਨਹੀਂ ਕਰਨਾ, ਤਾਂ ਆਪੇ ਜ਼ਿੰਦਗੀ ਜਿਹੜੀ ਸੋਹਣੀ ਬਣ ਜੂਗੀ। ਇਹ ਦੇਹ ਮਿਲੀ ਆ, ਇਹੀ ਮੌਕਾ, ਇਹੀ ਇੱਕ ਮੌਕਾ ਵਾ, ਇਹਨੂੰ ਅਜਾਈਂ ਨਾ ਗਵਾਓ। ਰੱਬ ਨੇ ਤੁਹਾਨੂੰ ਭੇਜਿਆ ਹੀਰਿਆਂ ਦੀ ਖਾਨ 'ਤੇ, ਕੰਕਰ ਪੱਥਰ ਨਾ ਇਕੱਠੇ ਕਰੋ। ਰੈਣ ਗਵਾਈ ਸੋਏ ਕੈ ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਤਾਂ ਜ਼ਰੂਰ ਇਹਨਾਂ ਗੱਲਾਂ ਵੱਲ ਧਿਆਨ ਦਿਓ, ਐਵੇਂ ਨਾ ਆਪਣੇ ਆਪ ਨੂੰ ਤੇ ਕੌਡੀਆਂ ਦੇ ਭਾਅ ਲਟਾ ਕੇ ਇੱਥੋਂ ਜਾਓ। ਤੇ ਗੁਰੂ ਸਾਹਿਬ ਰਹਿਮਤ ਕਰਨ, ਪਰਮਾਤਮਾ ਅੱਗੇ ਅਰਦਾਸ ਕਰੋ ਵੀ ਇਹ ਗਲਤੀਆਂ ਜਿਹੜੀਆਂ ਅਸੀਂ ਕਰਦੇ ਰਹੇ ਹਾਂ, ਅੱਜ ਤੋਂ ਬਾਅਦ ਨਾ ਕਰੀਏ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।